ਚੈੱਕ ਕਰੀਂ, ਆਵਾਜ਼ ਸਹੀ ਆਉਂਦੀ ਇੱਥੇ? ਲਾਈਵ ਹੋਇਆ ਮਾੜਾ ਜਿਹਾ ਦੇਖੀਂ ਤਾਂ ਆਵਾਜ਼ ਸਹੀ ਆਉਂਦੀ ਇੱਥੇ।
ਫੇਸਬੁੱਕ ਤੇ?
ਹਾਂ।
ਕਿਹੜੇ ਵਾਲੇ ਤੋਂ ਭਾਈ, ਟੀਮ ਵਾਲੇ ਤੋਂ?
ਆ ਟੀਮ ਵਾਲੇ ਤੋਂ ਹੀ ਆ ਨਾ। ਮਾੜੀ ਦੇਖਿਓ ਬਾਹਰ ਜਾ ਕੇ ਆਵਾਜ਼ ਸਹੀ ਹੋਣੀ। ਮੈਂ ਤਾਂ ਆਪਣੇ ਕੰਮ ਲਈ ਅਨਾਉਂਸਮੈਂਟ ਕਰਨੀ ਆ।
ਸਹੀ ਆ।
ਸਹੀ ਹੈ ਜਮਾਂ ਹੀ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਇੱਕ ਵਾਰੀ ਇਕੱਠੇ ਹੋ ਜਾਓ। ਮੈਂ ਕੋਈ ਮਸਾਲੇ ਵਾਲੀ ਗੱਲ ਨਹੀਂ ਕਰਨੀ, ਮੈਂ ਆਪਣੇ ਕੰਮਕਾਰ ਵਾਲੀ ਗੱਲ ਕਰਨੀ ਆ, ਕੋਈ ਇਦਾਂ ਦੇ ਨਹੀਂ। ਠੀਕ ਆ ਨਿੱਜਰ ਸਾਹਿਬ? ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ ਸਨੀ? ਠੀਕ ਹੈ? ਹੋਰ ਸਾਰੇ ਵਧੀਆ? ਸਹੀ ਹੈ ਸਨੀ, ਆਵਾਜ਼ ਸਹੀ ਹੈ? ਮੈਂ ਉਹੀ ਗੱਲ ਸਨੀ ਜਿਹੜੀ ਕਰ ਰਿਹਾ ਸੀ ਤੇਰੇ ਨਾਲ, ਮਾੜਾ ਜਿਹਾ ਸਾਰੇ ਭਰਾ ਇਕੱਠੇ ਹੋ ਜਾਣ ਇੱਕ ਵਾਰੀ, ਫਿਰ ਮੈਂ ਮਾੜੀ ਗੱਲਬਾਤ ਕਰ ਲਾਂਗਾ। ਪੀ ਲਾ ਪਾਣੀ ਤਾਂ ਪੀ ਲਾ।
ਠੀਕ ਆ।
ਖਾਣਾ ਕੁਛ ਮੰਗਾਵਾਂ ਰੋਟੀ?
ਬਸ ਬਸ, ਤੁਸੀਂ ਦੱਸੋ, ਰੋਟੀ ਖਾਣੀ? ਗੱਡੀ 'ਚ ਬੈਗ ਹੀ ਆ।
ਬਸ ਕੋਈ ਨਹੀਂ ਰੋਟੀ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਆਪਣੇ ਕੰਮਕਾਰ ਵਾਲੀ ਵੀ ਗੱਲ ਕਰਨੀ ਆ, ਕੋਈ ਉਦਾਂ ਦੀ ਗੱਲ ਨਹੀਂ ਕਰਨੀ ਹੈਗੀ, ਠੀਕ ਆ? ਉਦਾਂ ਦੀ ਗੱਲਾਂ ਤਾਂ ਬਥੇਰੀਆਂ ਨੈੱਟ ਤੇ ਚੱਲੀ ਜਾਂਦੇ। ਮੈਂ ਇੱਕ ਲਾਸਟ ਇੰਟਰਵਿਊ ਅਤੇ ਆਪਣੀ ਡੇਲੀ ਪੋਸਟ ਤੇ ਸੀ ਨਾ ਵੀਰੇ?
ਹਾਂਜੀ, ਹਾਂਜੀ।
ਡੇਲੀ ਪੋਸਟ ਤੇ ਸੀਗੀ। ਨਿੱਜਰ ਸਾਹਿਬ ਬੈਠੇ ਸਾਡੇ, ਇੱਕ ਮਿੰਟ। ਹੋਰ ਬਾਈ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਭਾਜੀ।
ਕਾਇਮ ਹੋ? ਠੀਕ ਆ ਛੋਟੇ ਭਾਈ?
ਕਿਰਪਾ, ਕਿਰਪਾ।
ਤੁਸੀਂ ਸਾਡੇ ਨਾਲ 100 ਕਿਲੋਮੀਟਰ ਤੋਂ ਵਰਤੀ ਜਾਂਦੇ ਆ, ਅਸੀਂ ਤਾਂ ਘਰੇ ਨਹੀਂ ਵਰਤਣ ਜੋਗੇ ਰਹੇ। ਚਲੋ, ਕੋਈ ਗੱਲ ਨਹੀਂ, ਕੋਈ ਨਹੀਂ। ਕੀ ਹਾਲ ਆ ਬਾਈ ਜੀ, ਠੀਕ ਹੋ ਸਾਰੇ? ਇੱਕ ਅਸੀਂ ਅਨਾਉਂਸਮੈਂਟ ਕਰਨੀ ਆ, ਜੇ ਚੰਗੀ ਲੱਗੇ। ਵੈਸੇ ਨਾ ਮੈਂ ਬਹੁਤ ਵਾਰੀ ਸੋਚਿਆ ਵੀ ਆ ਮੈਂ ਕਵਾਂ ਕਿ ਨਾ ਕਵਾਂ। ਅਸੀਂ ਨਾ 9ਵੇਂ ਮਹੀਨੇ ਦੇ ਵਿੱਚ ਭੈਣਾਂ ਦੇ ਵਿਆਹ ਕਰਨ ਜਾ ਰਹੇ ਹਾਂ ਦੋਰਾਹੇ ਏਰੀਏ ਦੇ ਵਿੱਚ। ਕੋਈ ਗੱਲ ਨਹੀਂ ਨੀਰਜ ਭਾਜੀ, ਸਭ ਨੂੰ ਪਤਾ ਹੀ ਆ ਵੀ ਕੀ ਚੱਲ ਰਿਹਾ। ਮੈਂ ਫੇਰ 10-11 ਸਾਲ ਲਾ ਕੇ ਉੱਥੇ ਖੜ੍ਹਾ ਤੇ ਮੈਂ ਇਹ ਗੱਲ ਕੈਮਰੇ ਅੱਗੇ ਗੱਲ ਕਹਿਣ ਲੱਗਾ ਵੀ ਨਾ ਮੈਂ ਕਿਸੇ ਹੋਰ ਨਾਲ ਰਹਿਣਾ, ਨਾ ਮੈਨੂੰ ਲੋੜ ਆ ਬਾਈ, ਮੇਰੇ ਕੋਲ ਮੁੰਡਾ ਹੈਗਾ, ਮੈਂ ਖੁਸ਼ ਆ। ਮੇਰੇ ਬੜੇ ਭਰਾ ਨਾਰਾਜ਼ ਹੁੰਦੇ, ਬਾਈ ਯਾਰ ਤੂੰ ਨੈੱਟ ਤੇ ਨਾ ਐਵੇਂ ਕਿਹਾ ਕਰ, ਪਰ ਨਹੀਂ, ਮੈਂ ਜੋ ਸੱਚ ਆ, ਮੈਂ ਕਿਸੇ ਨਾਲ ਰਹਿਣਾ ਹੀ ਨਹੀਂ ਗਾ, ਨਾ ਮੈਂ ਇਹ ਚੀਜ਼ਾਂ 'ਚ ਵਿਸ਼ਵਾਸ ਕਰਦਾ। ਸੌ ਮਰਜ਼ੀ ਤੋਹਮਤਾਂ ਲਾਉਂਦੇ ਲਾਈ ਜਾਣ। ਮੈਂ ਤਾਂ ਹੋਰ ਵੱਡੇ ਖੁੱਲ੍ਹੇ ਦਿਲ ਨਾਲ ਆ ਇੰਨਾ ਕੁਛ ਮੈਨੂੰ ਆ ਦਫ਼ਤਰ ਬੈਠਾ ਮੈਂ, ਇੰਨਾ ਕੁਛ ਆ ਸਾਰੀਆਂ ਤੁਹਾਡੀਆਂ ਦੁਆਵਾਂ ਸਦਕਾ ਹੀ ਮਿਲਿਆ, ਕਿਹੜੇ ਕਿਹੜੇ ਸ਼ਹਿਰਾਂ ਤੋਂ ਇਨਾਮ ਮਿਲੇ ਆ। ਸੋ ਉਹ ਕਾਫਲੇ ਨੂੰ ਆਪਾਂ ਅੱਗੇ ਵਧਾਉਣਾ, ਘਰ ਦੇ ਕਲੇਸ਼ ਨੂੰ ਤਾਂ ਜੋ ਹੈਗਾ, ਜਦ ਆਪਾਂ ਗੱਲ ਹੀ ਐਸਐਸਪੀ ਸਾਹਿਬ ਕੋਲ ਚਲੇ, ਇੱਕ ਅਹੁਦੇਦਾਰ ਬੰਦੇ ਕੋਲ ਆਪਾਂ ਜਦੋਂ ਚਲੇ ਗਏ, ਫਿਰ ਆਪਾਂ ਨੈੱਟ ਤੇ ਕੀ ਗੱਲ ਕਰਨੀ ਹੈ? ਜਦੋਂ ਆਪਾਂ ਜੋ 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 ਕੋਈ ਐਡਾ ਵੱਡਾ ਅਫਸਰ ਬਣਿਆ ਹਨਾ, ਉਹ ਕਿਸੇ ਗੱਲ ਨਾਲ ਬਣਿਆ ਹੋਣਾ ਨਾ ਭਾਜੀ।
ਪ੍ਰਸ਼ਾਸਨ ਦੇ ਕੋਲ ਕਰ ਲਿਆ ਵੀ। ਹੂੰ।
ਕੋਈ ਐਮਸੀ ਵੀ ਬੜਾ ਔਖਾ ਬਣਦਾ, ਉਹ ਤਾਂ ਐਸਐਸਪੀ ਸਾਹਿਬ ਨੇ, ਕੋਈ ਵੀ ਡੀਐਸਪੀ ਸਾਹਿਬ ਲਾ ਲਓ, ਐਸਐਚਓ ਲਾ ਲਓ, ਕੋਈ ਵੀ ਲਾ ਲਓ, ਕੋਈ ਬੰਦੇ ਨੂੰ ਪੜ੍ਹਾਈ ਦੇ ਤੌਰ ਤੇ ਚੁਣਿਆ ਜਾਂਦਾ, ਉਹ ਤਾਂ ਚੁਣਿਆ ਜਾਂਦਾ ਵੀ ਇਹ ਲੋਕਾਂ ਦੇ ਫੈਸਲੇ ਸਹੀ ਕਰ ਸਕਦਾ।
ਹਾਂਜੀ, ਸਹੀ ਗੱਲ ਆ।
ਜਦ ਆਪਾਂ ਉਹਦੇ ਮੂਹਰੇ ਜਾ ਕੇ ਖੜ ਗਏ, ਆਪਣੇ ਸਰਕਮਸਟੈਂਸਸ ਦੱਸਤੇ, ਫਿਰ ਆਪਾਂ ਨੈੱਟ ਤੇ ਬੁਲਾ ਬੁਲਾ ਕੇ, ਬੁਲਾ ਬੁਲਾ ਕੇ ਸਾਰੇ, ਮੈਂ ਸਹੁੰ ਚੁੱਕ ਕੇ ਕਹਿਣਾ, ਪਤਾ ਹੀ ਨਹੀਂ ਮੈਂ ਕਿੰਨੇ ਪੱਤਰਕਾਰ ਭਰਾਵਾਂ ਤੋਂ ਮਾਫੀ ਮੰਗਦਾ। ਮੈਂ ਨਹੀਂ, ਮੇਰਾ ਮੂਡ ਨਹੀਂ ਠੀਕ ਵੀ ਮੈਂ ਨਹੀਂ ਇੰਟਰਵਿਊ ਕਰ ਸਕਿਆ। ਮੈਂ ਜੋ ਦੱਸਣਾ ਸੀ ਮੈਂ ਲਾਸਟ ਡੇਲੀ ਪੋਸਟ ਤੇ ਦੱਸਤਾ। ਹੁਣ ਮੈਂ ਯਾਰ ਘਰੇ ਖਾਂਦੀ ਦੱਸਾਂ, ਨਹਾਉਂਦੀ ਦੱਸਾਂ, ਪਾਉਂਦੀ ਦੱਸਾਂ, ਉਹਦੇ ਕੱਪੜੇ ਗਿਣਾਵਾਂ ਵੀ ਕਿੰਨੇ ਕੱਪੜੇ ਪਏ, ਕਿੰਨੇ ਨਹੀਂ ਪਏ। ਮੈਨੂੰ ਪਤਾ ਵੀ ਮੈਂ ਜੋ ਕਰਦਾ ਰਿਹਾ, ਠੀਕ ਆ। ਸੋ ਗੱਲ ਕਹਿਣ ਦੀ ਇਹ ਆ ਵੀ ਅਸੀਂ ਇੱਥੇ ਦਫ਼ਤਰ ਬਣਾਇਆ, ਆਪਣਾ ਦੋਰਾਹੇ ਦਫ਼ਤਰ ਬਣਾਇਆ ਸੀਡੀ ਮਾਲ ਦੇ ਨੀਚੇ। ਜਿੰਨੀਆਂ ਵੀ ਲੋੜਵੰਦ ਭੈਣਾਂ ਨੇ, ਚਾਹੇ 10 ਹੋਣ ਚਾਹੇ 20 ਹੋਣ, ਅਸੀਂ ਉਹਨਾਂ ਦੇ ਵਿਆਹ ਕਰਾਵਾਂਗੇ 9ਵੇਂ ਜਾਂ 10ਵੇਂ ਮਹੀਨੇ ਦੇ ਵਿੱਚ, 9ਵੇਂ ਜਾਂ 10ਵੇਂ ਮਹੀਨੇ ਦੇ ਵਿੱਚ। ਸੋ ਸਾਡੇ ਦਫ਼ਤਰ ਆ ਕੇ ਤੁਸੀਂ ਗੱਲ ਕਰ ਸਕਦੇ ਹੋ, ਦੋਰਾਹਾ ਏਰੀਆ ਹੋਊਗਾ। ਸੋ ਪੂਰੇ ਵੱਡੇ ਲੈਵਲ ਦੇ ਵਿੱਚ ਅਸੀਂ ਭਰਾ ਰਲ ਕੇ ਤੇ ਬਾਈ ਜੀ ਮੈਂ ਨਹੀਂ ਕਦੀ ਵੀ ਕਮੈਂਟ ਬੰਦ ਕਰਦਾ, ਕਿਉਂਕਿ ਮੈਂ ਗੱਲ ਤੁਹਾਡੇ ਸਾਹਮਣੇ ਸਾਰਿਆਂ ਮੂਹਰੇ ਰੱਖਣੀ ਹੈ ਤੇ ਮੈਂ ਕਮੈਂਟ ਕਿਉਂ ਬੰਦ ਕਰਾਂ ਯਾਰ, ਹਨਾ। ਇਹਦਾ ਮਤਲਬ ਇਹ ਹੈ ਮੈਂ ਸੋਸ਼ਲ ਮੀਡੀਆ ਤੇ ਸਮਾਨ ਵੇਚਣਾ ਚਾਹੁੰਦਾ, ਪਰ ਮੈਂ ਤੁਹਾਡੀ ਗੱਲ ਨਹੀਂ ਸੁਣਨਾ ਚਾਹੁੰਦਾ। ਹੁਣ ਕਈ ਕਮੈਂਟਾਂ ਦੇ ਵਿੱਚ ਆਪਾਂ ਨੂੰ ਗਾਲ ਵੀ ਕੱਢਦੇ ਆ, ਚਲੋ ਕੋਈ ਨਹੀਂ, ਗੁੱਸਾ ਹੋਊ ਅਗਲੇ ਨੂੰ, ਹਨਾ। ਲੇਟ ਫੇਟ ਆਰਡਰ ਵੀ ਹੋਊਗਾ, ਕੋਈ ਪੋਜ਼ਿਟਿਵ ਵੀ ਕਹਿੰਦੇ ਹਨਾ, ਪਰ ਪਤਾ ਤਾਂ ਲੱਗੇ ਵੀ ਹਨਾ। ਬਾਈ ਮੈਂ ਤਾਂ ਰਹਿਣਾ, ਮੇਰਾ ਤਾਂ ਓਕੇ ਆ ਬਾਈ, ਕੰਮ ਕਲੀਅਰ ਆ ਜੀ ਮੇਰਾ ਤਾਂ ਓਕੇ ਆ, ਡਨ ਆ ਬਸ। ਮੈਂ ਤਾਂ ਬਹੁਤ ਕੁਝ ਵੀਰੇ ਕਰਾ ਲਿਆ, ਮੈਂ ਘਰ ਦੀ ਗੱਲ ਕਰਨ ਲਈ ਨਹੀਂ ਕੀਤਾ। ਬੈਂਸ ਸਾਹਿਬ ਧੰਨਵਾਦ ਤੁਹਾਡਾ ਬਹੁਤ ਬਹੁਤ। ਮੈਂ ਕਮੈਂਟਸ ਤੋਂ ਵਗੈਰਾ ਦੇਖਦਾ ਹੀ ਪਿਆ, 90% ਸਾਰੇ ਆਪਣੇ ਹੱਕ 'ਚ ਹੀ ਆ ਰਹੇ ਨੇ।
ਹੂੰ।
ਅਗਲਿਆਂ ਨੂੰ ਵੀ ਪਤਾ ਬਾਈ 10-11 ਸਾਲ ਰਿਹਾ ਤੇ 10-11 ਸਾਲ ਐਂ ਥੋੜ੍ਹੀ ਲੰਘ ਜਾਂਦੇ ਆ।
ਡੇਲੀ ਪੋਸਟ ਤੇ ਜਿਨ੍ਹਾਂ ਨੇ ਕਮੈਂਟ ਮਤਲਬ ਪਹਿਲਾਂ ਗਲਤ ਕੀਤੇ ਸੀ, ਉਹ ਵੀ ਕਹਿਣ ਲੱਗੇ ਵੀ ਸਹੀ ਆ।
ਚੱਲ
ਸਾਰੇ ਪੜ੍ਹੇ ਮੈਂ।
ਆਪਾਂ ਨੂੰ ਪਤਾ, ਆਪਾਂ ਨੂੰ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨਦੇ ਆ ਵੀ ਜੇ ਆਪਾਂ ਇੰਨੇ ਬੰਦਿਆਂ ਨਾਲ ਖੜ ਸਕਦੇ ਹਾਂ ਤਾਂ ਆਪਣੇ ਘਰਦਿਆਂ ਨਾਲ ਨਹੀਂ ਬਾਈ ਖੜਾਂਗੇ। ਪਰ ਜਿਹੜੀਆਂ ਗੱਲਾਂ ਤੁਸੀਂ ਵੀਰੇ ਅੱਜ ਸੁਣਦੇ ਪਏ ਹੋ ਨਾ, ਮੈਨੂੰ ਕਦੇ ਨਹੀਂ ਇੰਨੀਆਂ ਔਕਵਰਡ ਲੱਗਦੀਆਂ, ਉਹ ਮੈਂ ਰੋਜ਼ ਹੀ ਸੁਣਦਾ ਸੀ। ਸੱਚੀ ਮੈਂ ਰੋਜ਼ ਹੀ ਸੁਣਦਾ ਸੀ। ਮੇਰਾ ਬਾਹਰ ਮਾਹੌਲ ਹੋਰ ਹੁੰਦਾ ਸੀ, ਘਰੇ ਮੇਰਾ ਮਾਹੌਲ ਹੋਰ ਹੁੰਦਾ ਸੀਗਾ, ਮੈਂ ਚੁੱਪ ਹੀ ਰਹਿੰਦਾ ਸੀ। ਸੋ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੂੰ ਜੌਬ ਵਗੈਰਾ ਚਾਹੀਦੀ ਇੱਥੇ ਆ ਕੇ ਲਿਖ ਜਿਆ ਕਰਨ, ਤੇ ਜਿਨ੍ਹਾਂ ਨੇ ਜੌਬ ਲਈ ਬੰਦੇ ਚਾਹੀਦੇ ਉਹ ਵੀ ਲਿਖ ਜਿਆ ਕਰਨ, ਠੀਕ ਹੈ। ਇੱਥੇ ਮੈਂ ਰਜਿਸਟਰ ਲਾਇਆ, ਇੱਕ ਮੈਡਮ ਬਿਠਾਵਾਂਗੇ, ਤੁਸੀਂ ਆਪਣਾ ਲਿਖ ਕੇ ਜਾਓ ਸਾਡੇ ਥਰੂ। ਜੇ ਤੁਹਾਨੂੰ ਕੋਈ ਕੰਮ ਮਿਲ ਜਵੇ, ਜਿਵੇਂ ਹੁਣ ਦੋ ਤਿੰਨ ਮੁੰਡਿਆਂ ਨੂੰ ਲਵਾਇਆ, ਅਗਲੇ ਵਧੀਆ ਕੰਮ ਸੈੱਟ ਹੋ ਗਏ, ਨਾਲੇ ਨਸ਼ਾ ਨੁਸ਼ਾ ਕਰਦੇ। ਅਸੀਂ ਮੇਰੇ ਕੋਲ ਇਸ ਟਾਈਮ ਤਿੰਨ ਚਾਰ ਸਟੋਰ ਆਪਣੇ ਆ, ਮੈਂ ਸੈਟੀਸਫਾਈ ਆ। ਬਸ ਬੇਟਾ ਮੇਰੇ ਕੋਲ ਇੱਕ 9-10 ਸਾਲ ਦਾ, ਠੀਕ ਆ। ਬਾਕੀ ਨਿੱਜਰ ਸਾਹਿਬ ਵਰਗੇ ਭਰਾ ਨੇ, ਅਲੱਗ-ਅਲੱਗ ਬ੍ਰਾਂਚਾਂ ਨੇ ਪੂਰੇ ਪੰਜਾਬ ਦੇ ਵਿੱਚ। ਜੇ ਤੁਸੀਂ ਵੀ ਕੰਮ ਕਰਨਾ ਚਾਹੁੰਦੇ ਆ, ਇੱਥੇ ਮੈਂ ਸੈਂਪਲਿੰਗ ਕਰਨ ਲੱਗਿਆ ਸਾਰੀ ਹੋਲਸੇਲ ਦੀ, ਉਰੇ ਹੀ ਬੈਠ ਕੇ ਡੀਲ ਕਰਿਆ ਕਰੋ। ਜੇ ਕਿਸੇ ਨੇ ਵੀ ਮਿਲਣਾ ਵੀਰੇ, ਤੁਸੀਂ ਦੋਰਾਹੇ ਆ ਸਕਦੇ ਹੋ। 10, 10:30, 11 ਵਜੇ ਤੋਂ ਬਾਅਦ ਮੈਂ ਦਫ਼ਤਰ ਆ ਜਾਂਦਾ। ਦਫ਼ਤਰ ਹੈਗਾ ਆਪਣਾ ਦੋਰਾਹਾ ਸੀਡੀ ਮਾਲ, ਸਿੱਧੂ ਹਸਪੀਟਲ ਦੇ ਬਿਲਕੁਲ ਸਾਹਮਣੇ, ਰਾਜਵੰਤ ਹਸਪੀਟਲ ਦੇ ਬਿਲਕੁਲ ਨਾਲ। ਆਪਣਾ ਵਿਆਹ ਬਚਿਆ ਨਹੀਂ ਬਚਿਆ, ਪਰ ਕਈਆਂ ਦਾ ਕਰਾ ਦਾਂਗੇ। ਕਿਉਂ ਬਾਈ? ਕੋਈ ਗੱਲ ਨੀ। ਬੰਦਿਆਂ ਨਾਲ ਹੀ ਹੁੰਦੀ ਆ। ਕੀ ਹਾਲ ਚਾਲ ਨੇ ਪ੍ਰਦੀਪ ਬਾਈ, ਠੀਕ ਹੋ? ਧੰਨਵਾਦ, ਮਿਹਰਬਾਨ ਭਾਜੀ। ਬਾਕੀ ਮਹਿਰੋਂ ਸਾਹਿਬ ਦਾ ਫੋਨ ਆਇਆ ਸੀਗਾ, ਅੰਮ੍ਰਿਤਪਾਲ ਮਹਿਰੋਂ ਆਪਣੇ ਭਰਾ ਨੇ, ਪਰਵਾਨਾ ਜੀ ਵੀ ਸਾਰੇ, ਚਲੋ ਕੀ ਲਿੰਕ ਜੇ ਗਿਣਾਣੇ, ਸਾਰੇ ਹੀ ਭਰਾ ਨੇ, ਉਹ ਰਲ ਕੇ ਗੱਲ ਕਰਨਗੇ, ਜਿਵੇਂ ਉਹ ਕਹਿਣਗੇ ਆਪਾਂ ਕਰ ਲਾਂਗੇ, ਕਿਉਂਕਿ ਮੈਨੂੰ ਤਾਂ ਉਹਨਾਂ ਦੀ ਇੱਜ਼ਤ ਹੈਗੀ ਹੈ। 7 ਤਰੀਕ ਦਾ ਪਾਇਆ, ਬਾਕੀ ਜੋ ਪ੍ਰਸ਼ਾਸਨ ਕਹੂਗਾ ਠੀਕ ਹੈ, ਜੋ ਮੇਰੀ ਸੇਵਾ ਲਊਗਾ ਆਪਾਂ ਕਰ ਲਾਂਗੇ, ਹਨਾ। ਪਰ ਜਿਨ੍ਹਾਂ ਨੇ, ਚਲੋ ਯਾਰ ਮੈਂ ਫੈਮਿਲੀ ਨਹੀਂ ਕਰਨਾ, ਹੋਰ ਤੁਸੀਂ ਗੱਲ ਕਰ ਲਓ ਸਾਈਕੋ ਨੂੰ। ਬਿਲਕੁਲ ਸਹੀ ਬਾਈ, ਤੁਸੀਂ ਇਹ ਗੱਲ ਮੰਨੋਗੇ, ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾ ਦਿੰਨਾ। ਔਰ ਰਾਤ ਵੀ ਮੈਨੂੰ ਤਿੰਨ ਚਾਰ ਫੋਨ ਕਰ ਰਿਹਾ ਸੀ, ਰਾਤ ਵੀ ਮੈਨੂੰ ਫੋਨ ਕਰ ਰਿਹਾ ਸੀ ਆਪਣੇ ਨੰਬਰ ਤੋਂ, ਮੈਂ ਤੈਨੂੰ ਦਿਖਾ ਦਿੰਨਾ। ਹਾਂ, ਤੈਨੂੰ ਮੈਂ ਆਹ ਲੈ, ਆਹ ਦੇਖ ਸਵੇਰੇ ਕਿਵੇਂ, ਇੱਕ ਆਹ ਮੇਰੇ ਦੋ ਫੋਨ ਪਏ ਨੇ, ਉਹ ਚੱਕੀ ਲੈ, ਤੁਹਾਨੂੰ ਲਾਈਵ 'ਚ ਦਿਖਾ ਦਿੰਨਾ ਬੰਦਾ ਕਿਵੇਂ ਉਹ ਚਾਹੁੰਦਾ ਹੈ।
ਅੱਛਾ।
ਅੱਜ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਸਾਹਨੇਵਾਲ ਸਟੋਰ ਤੇ ਆਵਾਂਗੇ। ਆਹ ਫੋਨ ਦੇ, ਆਹ ਦੇਖ, ਆਹ ਮੇਰੀ ਵਾਈਫ ਦਾ ਫੋਨ ਹੈ, ਆਹ ਦੇਖ ਮੇਰੇ ਕੋਲ, ਉਰੇ ਆ, ਮੈਂ ਤੁਹਾਨੂੰ ਦਿਖਾਉਂਦਾ।
ਆ ਰੱਖੀ ਉੱਤੇ।
ਆਹ ਦੇਖ, ਮੈਂ ਆਪਣਾ ਸਟੇਟਸ ਪਾਇਆ, ਮੈਂ ਤੁਹਾਨੂੰ ਲਾਈਵ ਹੀ ਦਿਖਾ ਰਿਹਾ, ਵੀਰਾ ਬੈਠਾ, ਠੀਕ ਹੈ। ਆਹ ਦੇਖ, ਮੈਂ ਸਵੇਰੇ ਸਟੇਟਸ ਪਾਇਆ, ਆਹ ਦੇਖ ਗਾਲਾਂ ਕੱਢਣ ਲੱਗਾ ਹੋਇਆ। ਆਹ ਦੇਖ, ਜਾਓ ਘੂਸਿਆ ਜਨਾਨੀ ਕੁੱਟਦਾ ਰਿਹਾ, ਤੂੰ ਬੇਸ਼ਰਮ ਆ। ਮੈਂ ਕਿਹਾ ਤੂੰ 20 ਵਾਰ ਮਾਫੀਆਂ ਮੰਗਦਾ ਰਿਹਾ, ਵੀ ਤੂੰ ਨੈੱਟ ਤੇ ਕੀ ਗੱਲ ਕਰਦਾ, ਸਿੱਧਾ ਗੱਲ ਕਰ ਲਈ ਜਿਹੜੀ ਕਰਨੀ। ਤੂੰ ਜਨਾਨੀਆਂ ਨੂੰ ਕਿਉਂ ਬਾਈ, ਉਹਦਾ ਤਾਂ ਸਭ ਨੂੰ ਪਤਾ ਹੀ ਲੱਗ ਗਿਆ ਜਿਹੜਾ ਕੁਛ ਸੀਗਾ। ਸ਼ਗਨੇ ਕਿੱਥੇ ਫਿਰੀ ਜਾਂਦਾ?
ਸਾਹਮਣੇ ਫੋਨ ਆਇਆ ਜੀ।
ਮੈਂਟਲ ਹੈਲਥ ਤੇ ਤਾਂ ਵੀਰੇ ਅਸਰ ਕਰਦੇ ਆ ਬਾਈ ਜੀ, ਮੈਂਟਲ ਹੈਲਥ ਤੇ ਤਾਂ ਅਸਰ ਕਰਦੇ ਆ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕੋਈ ਇੰਜਰੀ ਨਾ ਹੋਵੇ। ਪਰਸੋਂ ਚੌਥੇ ਤੁਸੀਂ ਦੇਖੋਗੇ ਅਸੀਂ ਇੱਕ ਨਵਾਂ ਸਿਸਟਮ ਸ਼ੁਰੂ ਕਰਨ ਲੱਗੇ ਹਾਂ, ਬਣ ਕੇ ਦਿਖਾਵਾਂਗੇ ਕੁਛ। ਕੁਮਾਰ ਸਾਹਿਬ, ਮੈਂ ਢੋਲ ਵਾਲਿਆਂ ਵਾਲੀ ਦਬਾਵਾਂ ਲੱਗ ਗਈਆਂ, ਬਦਦੁਆਵਾਂ, ਉਹਨਾਂ ਨਾਲ ਵੀ ਗੱਲ ਹੋ ਗਈ ਸੀ ਸਾਡੀ, ਕੋਈ ਚੱਕਰ ਨਹੀਂ। ਸਾਰਾ ਕੁਝ ਪੋਜ਼ੀਟਿਵ ਨਹੀਂ ਹੋ ਸਕਦਾ। ਜਦੋਂ ਤੁਸੀਂ ਇੱਕ ਫੀਲਡ 'ਚ ਤੁਰਦੇ ਹੋ ਨਾ, ਜੇ ਤੁਸੀਂ ਕਹੋ ਮੈਂ 100 ਦੇ 100 ਕੰਮ ਕੀਤੇ 100 ਹੀ ਸਹੀ ਜਾਣ, ਐਦਾਂ ਨਹੀਂ ਹੋ ਸਕਦਾ। ਸਾਡੀ ਇੰਨੀ ਬਦਨਾਮੀ ਕਿਉਂ ਹੋ ਰਹੀ ਹੈ? ਸਾਡੀ ਬਦਨਾਮੀ ਤਾਂ ਹੋ ਰਹੀ ਹੈ ਵੀਰੇ, ਮੈਂ ਘਰ ਦੀ ਗੱਲ ਹੀ ਨਹੀਂ ਕਰ ਰਿਹਾ ਅਭੀ ਬਾਈ, ਤਾਂ ਹੋ ਰਹੀ ਹੈ ਵੀ ਨਾਮ ਆ, ਉਹਨਾਂ ਨਾਮ ਆ ਤਾਂ ਬਦਨਾਮ ਆ। ਇਹੋ ਜਿਹੀਆਂ ਗੱਲਾਂ ਪਤਾ ਨਹੀਂ ਕਿਹਦੇ ਘਰੇ ਕਿੰਨੀਆਂ ਕਿੰਨੀਆਂ ਹੋਈਆਂ ਹੋਣੀਆਂ ਨੇ।
ਸਹੀ ਗੱਲ ਆ।
ਤੁਸੀਂ ਆਪਣੇ ਆਲੇ ਦੁਆਲੇ ਮੂੰਹ ਘੁਮਾ ਕੇ ਦੇਖੋ, ਪਤਾ ਨਹੀਂ ਕਿਹਦੇ ਕਿਹਦੇ ਘਰੇ ਕਿੰਨੀਆਂ ਇਸ ਤੋਂ ਵੱਡੇ ਲੈਵਲ ਦੀਆਂ ਵੀ ਗੱਲਾਂ ਹੋਈਆਂ ਹੋਣੀਆਂ, ਪਰ ਉਹ ਨਾਮ ਮੇਰੇ ਨਾਲ ਜੁੜਦਾ ਤਾਂ ਕਰਕੇ ਆ। ਅੱਜ ਤਾਂ ਨਵੀਂ ਆਈਡੀ ਬਣਾਈ ਆ ਉਹਨੇ, ਨਾਮ ਵੀ ਲਾਤਾ ਨਾਲੋਂ। ਸੇਠੀ ਵੀਰ ਬਿਲਕੁਲ ਲਿਹਾਜ਼ ਨਾ ਕਰੀ, ਤੇਰੀ ਇੱਜ਼ਤ ਤੇ ਹੱਥ ਪਾਇਆ। ਵੀਰੇ ਹੁਣ ਰਹਿ ਕੀ ਗਿਆ, ਜਮਾਂ ਹੀ ਤਾਂ ਜਲੂਸ ਕੱਢ ਕੇ ਰੱਖਤਾ। ਪਰ ਮੈਨੂੰ ਥੋੜ੍ਹਾ ਜਿਹਾ ਤਾਂ ਇੰਨਾ ਮੈਂਟਲੀ ਫੀਲ ਨਹੀਂ, ਕਿਉਂਕਿ ਡੇਲੀ ਦਾ ਕੰਮ ਸੀ, ਮੈਂ ਆਪਣੇ ਇੱਜ਼ਤ ਕਰਕੇ ਚੁੱਪ ਸੀ। ਹੁਣ ਤਾਂ ਇੱਜ਼ਤ ਨਹੀਂ ਰਹੀ ਤਾਂ ਫਿਰ ਚੁੱਪ ਕਾਹਦੇ ਰਹਿਣਾ। ਮੈਂ ਕਾਨੂੰਨੀ ਅਨੁਸਾਰ ਜੋ ਹੈਗਾ ਕਰ ਰਿਹਾ, ਪਰ ਜ਼ਰੂਰ ਇਹਨੂੰ ਮੈਂ ਮੈਡਲ ਜ਼ਰੂਰ ਪਾਊਂਗਾ ਵੀ ਤੂੰ ਧੰਨਵਾਦ ਤੇਰਾ ਸਾਡਾ ਘਰ ਖਰਾਬ ਕਰਨ ਲਈ, ਹਨਾ। ਐਡੇ ਵੱਡੇ ਲੈਵਲ ਤੱਕ ਬੰਦੇ ਦੀ ਜੈਲਸੀ ਚੱਲ ਜਵੇ। ਅੱਜ ਤੂੰ ਉੱਥੇ ਕਹਿ ਰਿਹਾ ਵੀ ਮੈਂ ਸਾਹਨੇਵਾਲ ਸਟੋਰ ਤੇ ਭੇਜੂੰਗਾ, ਹੈਂ, ਤੂੰ ਨਾ ਲਾਈ ਨਾ, ਤੂੰ ਨਾ ਲਾਈ, ਫਿਰ ਮੈਂ ਤੈਨੂੰ ਕਹਾਂ ਵੀ ਜਾਓ ਯਾਰ ਉੱਥੇ ਐਂ ਕਰ ਦਾਂਗੇ, ਤੂੰ ਨਾ ਲਾਈ।
ਹੂੰ।
ਮੈਨੂੰ ਪੈਣੀਆਂ ਗਾਲਾਂ ਹੀ ਨੇ ਇਸ ਤੋਂ ਬਾਅਦ ਵੀ ਮੇਰੇ ਭਰਾਵਾਂ ਤੋਂ ਵੀ ਤੂੰ ਕਿਉਂ ਆ ਗੱਲ ਕਹਿਣਾ। ਮੈਂ ਦੇਖਾਂਗੇ ਜਦੋਂ ਆਊਗੇ, ਤੂੰ ਨਾ ਲਈ। ਬਿਲਕੁਲ ਵੀ ਨਹੀਂ ਬਾਈ ਜੀ, ਬਿਜ਼ਨਸ ਮੈਂ ਡਾਊਨ ਲਾ। ਨਿੱਜਰ ਸਾਹਿਬ ਨਕੋਦਰ ਤੋਂ ਜੈਜ਼ੀ ਪ੍ਰੀਤ ਬਾਈ ਕਹਿੰਦਾ
ਹਾਂਜੀ
ਤੈਨੂੰ ਬੁਲਾਉਂਦੇ ਆ।
ਭਾਈ, ਸਤਿ ਸ਼੍ਰੀ ਅਕਾਲ। ਅੱਛਾ ਅੱਛਾ ਭਾਜੀ ਆ।
ਤੇ ਹੁਣ ਇਹਦੇ ਮੰਮੀ, ਤੁਸੀਂ ਗੱਲਾਂ ਕਰਦੇ ਨਾ, ਇਹਦੇ ਮੰਮੀ ਮੈਨੂੰ ਪੈਸੇ ਲਿਆ ਕੇ ਮੇਰੇ ਮੂਹਰੇ ਧਰਤੇ ਆ ਵੀਰੇ ਦੇ, ਵੀ ਜੋ ਹਨੀ ਤੂੰ ਕਰੇਂਗਾ ਸਹੀ ਕਰੇਂਗਾ। ਪੁੱਛ ਲੈ ਭਰਾ, ਅੱਜ ਵੀ ਅਸੀਂ ਘਰ ਭਰਾਵਾਂ ਵਾਂਗੂ ਵਰਤਦੇ ਆ।
ਸਹੀ ਗੱਲ ਆ।
ਇੱਕ ਜੋ ਸਲਾਹ ਜੋ ਬਾਈ ਨੇ ਚੇਂਜ ਕਰਨਾ ਹੁੰਦਾ, ਜੋ ਰੱਖਣਾ ਹੁੰਦਾ, ਕਦੀ ਰੋਕਿਆ ਵੀਰੇ ਤਿੰਨੇ ਦੁਕਾਨਾਂ ਚੋਂ?
ਮੈਂ ਕਿਹਾ ਕਿਤੇ ਵੀ ਨਹੀਂ, ਸਾਨੂੰ ਤਾਂ ਕੋਈ ਜਿੱਦਾਂ ਸਾਨੂੰ ਸੇਮ ਹੀ ਆ, ਜਿੱਥੇ ਮਰਜ਼ੀ ਚੱਲ ਜਾਈਏ, ਸਾਨੂੰ ਤਾਂ ਕੋਈ ਕਹਿਣ ਦੀ ਵੀ ਲੋੜ ਨਹੀਂ, ਸਾਰਿਆਂ ਨੂੰ ਹੁਣ ਪਤਾ ਹੀ ਆ ਵੀ ਭਾਈ ਦਾ ਸਟੋਰ ਆ ਨਕੋਦਰ ਵੀ।
ਸਾਰਿਆਂ ਨੂੰ ਪਤਾ ਨਿੱਜਰ ਦਾ ਫੋਨ ਆਉਂਦਾ ਵਾ ਬਸ।
ਤੇ ਸਾਡੀ ਸਾਰੀ ਭਾਜੀ ਨੇ ਬੜੀ ਹੈਲਪ ਕੀਤੀ ਆ। ਮੇਰੇ ਮਦਰ ਨੇ ਸਿੱਧੀ ਵੀ ਇੰਨੀ ਗੱਲ ਕਹੀ ਸੀਗੀ।
ਮਾਤਾ ਨੇ ਮੈਨੂੰ ਕਿਹਾ ਵੀ ਬੜੇ ਮਿਹਨਤ ਨਾਲ ਪੈਸੇ ਕਮਾਏ ਆ, ਇਹਦੇ ਫਾਦਰ ਸਾਹਿਬ ਹੈ ਨੀ ਗੇ, ਵੀ ਜੋ ਕਰਨਾ ਤੂੰ ਕਰਨਾ।
ਹਾਂ ਹਾਂ,
ਅੱਜ ਜ਼ਬਾਨ ਕਰ ਲਵੇ ਵੀ ਕਈ ਸਹੀ ਆ ਨਾ।
3 ਮਹੀਨੇ ਹੋ ਗਏ ਆ, ਕੋਈ ਸਾਨੂੰ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਗੀ। ਸਿਰਫ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੋਈ ਅਸੀਂ ਲਿਖ ਲਿਖਾ ਕੋਈ ਪੇਪਰ ਤੇ ਨਹੀਂ ਕੀਤਾ, ਜੋ ਸਾਡੀ ਮੂੰਹ ਜ਼ਬਾਨੀ ਆ। 3 ਮਹੀਨੇ ਹੋਣ ਲੱਗੇ ਆ, 3 ਦੇ ਵੀ 5 ਹੀ ਹੋ ਗਏ ਆ। ਕੋਈ ਪਹਿਲਾਂ ਕੰਮ ਵੀ ਚੱਲਦਾ ਰਿਹਾ ਜਦੋਂ ਬਣਾਉਂਦੇ ਸੀ।
ਕਿਰਦਾਰ ਪਤਾ ਕੀ ਹੁੰਦਾ, ਕਿਰਦਾਰ ਦੱਸਦਾ।
ਹਾਂ
ਜਦੋਂ ਇਹਨਾਂ ਨਾਲ ਡੀਲ ਹੁੰਦੀ ਪਈ ਸੀਗੀ, ਮੈਂ ਗੱਲ ਕਰਦੇ ਕਰਦੇ ਜਿਵੇਂ ਮੈਂ ਇੱਧਰ ਆ ਜਾ ਮਾੜਾ ਨੇੜੇ, ਮੈਂ ਗੱਲ ਕਰਦੇ ਕਰਦੇ ਨਾ, ਮੈਂ ਜਦੋਂ ਗੱਲ ਕਰਦੇ ਕਰਦੇ ਮੈਂ ਕਿਹਾ ਵੀ ਹਨਾ ਵੀ ਆਪਾਂ ਆਹ ਬ੍ਰਾਂਡ ਵੇਚਾਂਗੇ, ਮੇਰੇ ਮੂੰਹ ਚੋਂ ਨਾ ਰੈੱਡ ਟੇਪ ਨਿਕਲ ਗਿਆ ਹਨਾ।
ਹਾਂ,
ਤੇ ਇਹਦੇ ਮੰਮੀ ਨੇ ਨਾ ਮੈਨੂੰ ਉੱਥੇ ਹੀ ਰੋਕ ਲਿਆ। ਇਹਦੇ ਮੰਮੀ ਕਹਿੰਦੇ ਵੀ ਹਨੀ ਪੁੱਤ ਆਪਾਂ ਐ ਨਹੀਂ ਕਰਨਾ। ਮੈਂ ਕਿਹਾ ਕਿਉਂ? ਕਹਿੰਦੇ ਸਾਡਾ ਨਾ ਇੱਕ ਕਿਰਾਏ ਤੇ ਆ ਕੋਈ ਬਈ ਰੈੱਡ ਟੇਪ ਦਾ, ਕਹਿੰਦੇ ਸਾਡਾ ਨਾ ਰੈੱਡ ਟੇਪ ਦਾ ਸਟੋਰ ਇੱਕ ਕਿਰਾਏ ਤੇ ਦਿੱਤਾ, ਆਪਾਂ ਨਾ ਯਾਰ ਉਹਦੇ ਬਰਾਬਰ ਨਹੀਂ ਪੁੱਤਰ ਦੁਕਾਨ ਖੋਲਣੀ।
ਹਾਂਜੀ, ਕਿਰਾਏ ਤੇ ਦਿੱਤਾ ਹੋਇਆ ਰੈਡ ਟੇਪ ਸਟੋਰ ਅਸੀਂ।
ਉਹ ਤੂੰ ਸੰਸਕਾਰ, ਜਿਹੜੇ ਬੰਦੇ ਨੂੰ ਇਹੋ ਜਿਹੇ ਸੰਸਕਾਰ ਮਿਲੇ ਹੋਣਗੇ ਉਹ ਕਿਸੇ ਨੂੰ ਪੋਜ਼ਿਟਿਵ ਕਰੂਗਾ ਕਿ ਕਿਸੇ ਦਾ ਘਰ ਖਰਾਬ ਕਰੂਗਾ, ਦੱਸੋ।
ਹਾਂਜੀ ਹਾਂਜੀ। ਸਾਨੂੰ ਹੁਣ ਸਾਡੀ ਦੁਕਾਨ ਤੇ ਵੀ ਆ ਕੇ ਬਹੁਤ ਲੋਕੀ ਕਹਿੰਦੇ ਆ ਵੀ ਤੁਸੀਂ ਰੈੱਡ ਟੇਪ ਨਹੀਂ ਵੇਚਦੇ।
ਹਾਂ, ਉਹ ਉਹਦੀ ਜ਼ਬਾਨ ਆ।
ਬੇਸ਼ੱਕ ਉਹਨਾਂ ਨੂੰ ਇਸ ਗੱਲ ਦਾ ਕਈਆਂ ਨੂੰ ਨਹੀਂ ਪਤਾ ਹੈਗਾ ਵੀ ਇਹ ਦੱਸ ਦਈਦਾ ਵੀ ਅਸੀਂ ਇਦਾਂ ਨਹੀਂ ਕਰ ਸਕਦੇ, ਵੀ ਅਸੀਂ ਉਹ ਬੰਦੇ ਨਾਲ ਬਹਿ ਕੇ ਵੀ ਰੋਟੀ ਖਾਧੀ ਆ, ਚਲੋ ਉਹ ਸਾਨੂੰ ਰੈਂਟ ਦਿੰਦਾ, ਉਹ ਵੇਚੂਗਾ ਤੇ ਦਊਗਾ ਸਾਨੂੰ ਰੈਂਟ।
ਉਹ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਕਿਸੇ ਦਾ ਭਾਈ ਨੇ ਵੀ ਦੂਜੀ ਵਾਰੀ ਵੀ ਸਾਨੂੰ ਇਹ ਗੱਲ ਨਹੀਂ ਕਹੀ ਵੀ ਤੁਸੀਂ ਰੈੱਡ ਟੇਪ ਦਾ ਸਟਾਕ ਲਓ, ਅਸੀਂ ਕਦੀ ਨਹੀਂ ਲਿਆ।
ਸਾਹਿਲ ਮੈਨੂੰ ਰਿਕੁਐਸਟ ਭੇਜੀ ਮਾੜੀ ਜੀ। ਸਾਹਿਲ ਨੂੰ ਕਹਿੰਦੇ ਨੌਕਰ ਆ ਮੇਰਾ ਸਾਹਿਲ, ਕਹਿੰਦੇ ਮੈਂ ਮਾੜਾ ਜਿਹਾ ਫਿਰ ਕਰ ਹੀ ਦਵਾਂ, ਕੋਈ ਗੱਲ ਨਹੀਂ। ਸਾਹਿਲ ਮੈਨੂੰ ਰਿਕੁਐਸਟ ਭੇਜੀ ਯਾਰ। ਭਾਈ ਉਹ ਫਰਿੱਜ ਚੋਂ ਕੱਢੀ ਮਾੜਾ ਜਿਹਾ ਪਾਣੀ ਜਾਂ ਕੋਲ ਦੇ, ਤੂੰ ਰਹਿਣ ਦੇ, ਤੂੰ ਨਾ ਕਰ।
ਕੋਈ ਮੈਂ ਦੇ ਦਿੰਦਾ
ਸਾਹਿਲ ਰਿਕੁਐਸਟ ਭੇਜੀ ਮੈਨੂੰ, ਤੇਰੇ ਆਲੇ ਦੁਆਲੇ ਦੇਖਦੇ ਹੋਣਗੇ ਸਾਰੇ, ਮਾੜੀ ਤੈਨੂੰ ਜੇ ਨਹੀਂ ਭੇਜਣੀ ਆਂਦੀ ਤਾਂ ਰਿਕੁਐਸਟ ਭੇਜੀ। ਜੱਸੇ ਬਾਈ ਕਿੱਦਾਂ, ਠੀਕ ਹੋ?
ਉਹ ਇੱਥੋਂ ਫੜ ਲਿਆ ਪਾਣੀ,
ਨਹੀਂ ਨਹੀਂ, ਆਈ ਦੇ ਕੀ ਆ, ਕੋਲਡ ਡਰਿੰਕ ਹੈਗੀ ਕੁਛ?
ਪਾਣੀ ਲੈ ਆਉਂਦਾ,
ਕੋਲਡ ਡਰਿੰਕ ਹੈਗੀ ਆ? ਦੇ ਦੇ ਕੋਲਡ ਡਰਿੰਕ ਦੇ ਦੇ।
ਪਾਣੀ ਵੀ ਲਿਆ ਉਦਾਂ।
ਨਾ ਰੇ ਮੰਗਾ ਆਏ ਰੇਟ ਤੇ ਕਰ ਸੇਲ ਬੂਟ ਇਹਨਾਂ ਦੀ, ਉਹੀ ਮਰ ਜਾਣਾ। ਇਹ ਵੀ ਵੀਰੇ ਸ਼ੂਜ਼ ਦਾ ਤਾਂ ਹੁਣ ਮਾੜਾ ਇੱਕ ਵਾਰ ਇੱਧਰੋਂ ਮੈਨੂੰ ਸਿਸਟਮ ਕੱਢ ਲੈਣ ਦੇ।
ਚਲੋ ਬੋਤਲ ਇੱਕ ਲੈ ਆਈ ਭਾਈ ਵੀ।
ਸਾਹਿਲ ਰਿਕੁਐਸਟ ਭੇਜੀ ਮੈਨੂੰ ਮਾੜੀ ਜੀ। ਵਿਸ਼ਾਲ, ਸਾਹਿਲ ਦਾ ਫੋਨ ਫੜ ਕੇ ਨਾ ਰਿਕੁਐਸਟ ਭੇਜੀ। ਚੱਲ ਯਾਰ ਘਰੇ ਜਾਣਾ ਪੈਣਾ ਤੈਨੂੰ, ਮੈਂ ਦੱਸਦਾ ਤੈਨੂੰ ਸਿਸਟਮ। ਉਹਨੂੰ ਮਾੜਾ ਜਿਹਾ ਲਵ you ਬਾਈ ਜੀ। ਅਰਸ਼ ਗਿੱਲ ਕਿੱਦਾਂ ਗੱਲ ਹੀ ਕੋਈ ਜੱਟਾ, love you love you love you ਜਾਨ। ਸ਼ੁਕਰ ਕਰੋ ਰੱਬ ਦਾ ਤੁਸੀਂ ਪਾਰਟਨਰਸ਼ਿਪ ਨਹੀਂ ਕੀਤੀ। ਬਿਲਕੁਲ ਆਹ ਗੱਲ ਕਰੀ ਆਪ ਹੀ ਨੇ, ਜਿਹੜੀ ਗੱਲ ਕਰੀ ਆ ਵੀ ਸ਼ੁਕਰ ਹੈ ਤੁਸੀਂ ਪਾਰਟਨਰਸ਼ਿਪ ਨਹੀਂ ਕੀਤੀ। ਇਹ ਕੰਮ ਹੋਣ ਲੱਗਿਆ ਦੀ ਮੇਰੇ ਤੇ ਪ੍ਰੈਸ਼ਰਾਈਜ਼ ਕਰਕੇ ਪਾਰਟਨਰਸ਼ਿਪ ਵਾਲਾ। ਸ਼ੁਕਰ ਹੈ, ਧੰਨਵਾਦ ਬਾਈ ਤੂੰ ਬੜੀ। ਵੀਰੇ ਤੇਰੇ ਪਿੱਛੇ, ਹਾਂ ਵੀਰੇ ਤੇਰੇ ਪਿੱਛੇ ਖੱਚ ਨੂੰ ਹਰ ਵੀਡੀਓ 'ਚ ਗਾਲਾਂ ਕੱਢਦੇ ਰਹੇ ਆ। ਵੀਰ ਸ਼ੁਕਰ ਕਰ ਜਨਾਨੀ ਜਦੋਂ ਦੁਸ਼ਮਣ ਨਾਲ ਮਿਲ ਜੇ ਤਾਂ ਬਚਣਾ ਸੌਖਾ ਹਨਾ। ਗੱਲ ਹੀ ਬਈ ਉਹ ਆ। ਮੈਂ ਤਾਂ ਆਪਣੀ ਬਿਜ਼ਨਸ ਦੀ ਵੀਰੇ ਗੱਲ ਕਰਦਾ ਪਿਆ ਵਾਂ ਵੀ ਜੇ ਕਿਸੇ ਨੇ ਬਿਜ਼ਨਸ ਵਗੈਰਾ ਆਪਣਾ ਸ਼ੁਰੂ ਕਰਨਾ, ਤੁਸੀਂ ਆ ਕੇ ਸਾਡੇ ਨਾਲ ਮਿਲੋ। ਇੱਕ ਸ਼ਹਿਰ ਦੇ ਵਿੱਚ ਅਸੀਂ ਇੱਕ
ਫਰੈਂਚਾਈਜ਼ੀ ਖੋਲ੍ਹਦੇ।
ਫਰੈਂਚਾਈਜ਼ੀ ਖੋਲ੍ਹਦੇ ਬਹੁਤ ਹੀ ਨੋਮੀਨਲ ਚਾਰਜਸ ਲੈ ਕੇ।
ਹਾਂਜੀ।
ਹੁਣ ਅਸੀਂ ਸਾਡਾ ਛੋਟਾ ਭਰਾ ਵਾ ਆਪਣਾ ਪਰਮਿੰਦਰ 47, ਪਰਮਿੰਦਰ 47, ਉਹ ਇੱਕ ਦੁਕਾਨ ਤੇ ਲੱਗਿਆ ਹੋਇਆ ਸੀ ਕਿਸੇ ਦੇ ਨਾਲ ਭਰਾ ਦੇ 10-12 ਸਾਲ ਤੋਂ। ਉਹ ਨਹੀਂ ਨਹੀਂ ਬਾਈ, ਸੁੱਕਾ ਨਹੀਂ ਜਾਣਦੇ, ਆਣ ਤਾਂ ਦੇ। ਇਹ ਆਉਣ ਵਾਲੇ ਥੋੜੀ ਨੇ ਸੰਨੀ ਜਾਨ ਪ੍ਰਿੰਸ, ਇਹ ਤਾਂ ਜਨਾਨੀਆਂ ਦੇ ਮੋਢੇ ਤੇ ਚੜ੍ਹ ਕੇ ਗੱਲਾਂ ਕਰਨ ਵਾਲੇ ਨੇ। ਇਹਨਾਂ ਨੂੰ ਕਿਹੜਾ ਨਹੀਂ ਪਤਾ ਮੈਂ ਕਿੱਥੇ ਬੈਠਾ ਹੁੰਨਾ। ਆ ਗਿਆ ਗਗਨ, ਇਹਨਾਂ ਨੂੰ ਕਿਹੜਾ ਪਤਾ ਨਹੀਂ ਹੁੰਦਾ ਹੁਣ ਮੈਂ ਇੱਥੇ ਬੈਠਾ ਲਾਈਵ ਹੋਇਆ ਹੋਇਆ, ਦੇਖ ਲੈ ਇੱਥੇ ਪਤਾ ਨਹੀਂ ਮੈਂ ਕਿੱਥੇ ਬੈਠਾ। ਉਹ ਗੱਲ ਕਰ ਲਵੇ ਨਾ, ਬੱਸ ਕਰਾਈ ਵੀ ਮਾਰ ਕਰ ਕਰਕੇ ਉਹਨਾਂ ਨੂੰ ਫੋਨ, ਇੰਟਰਵਿਊ ਲੈ ਲਓ ਜੀ, ਇੰਟਰਵਿਊ ਲੈ ਲਓ ਜੀ। ਬਹੁਤ ਗੱਲਾਂ ਨੇ ਪਰ ਮੈਂ ਕਰਦੀ ਕੋਈ ਗੱਲ ਨਹੀਂ ਕਰਨੀ। ਧੰਨਵਾਦ। I am Gopi Singh ji, ਧੰਨ ਜੌਂਡੀ, ਰਾਹੁਲ ਕੀ ਮੇਕਰ। ਹਾਂ ਬਾਈ, ਮੈਨੂੰ ਵਧਾਈਆਂ ਦੇਣ ਲੱਗ ਗਿਆ ਜੱਸਾ, ਕਹਿੰਦਾ ਸ਼ੁਕਰ ਕਰ ਤੂੰ ਬਚ ਗਿਆ ਸਾਲਿਆ, ਕਹਿੰਦਾ ਤੇਰਾ ਕਾਂਡ ਕਰ ਦੇਣਾ ਇਹਨਾਂ ਨੇ। ਇਹ ਜਿਹੜਾ ਸੂਰ ਸੂਰ ਕਰਦਾ ਨਾ, 2 ਮਹੀਨੇ ਦੇਖੀ ਆ। ਮੈਂ ਤਾਂ ਹੁਣ ਵੀ ਕਹਿੰਦਾ, ਮੈਂ ਕਿਹੜਾ 2 ਮਹੀਨੇ ਵੀ ਐਂ ਕਹਿੰਦਾ 2 ਮਹੀਨੇ ਬਾਅਦ ਹੀ ਦੇਖੂੰਗਾ। ਮੈਂ ਤਾਂ ਅੱਜ ਵੀ ਕਹਿੰਦਾ, ਆ ਜਾ ਇਕੱਲੇ ਨਾਲ ਗੱਲਾਂ ਲੱਗ ਜੂ ਪਤਾ, ਰੱਖ ਕੇ ਪਿਸਟਲਾਂ ਪੁਸਟਲਾਂ ਜਾਂ ਸਾਈਡ ਤੇ। ਸਿਕਿਉਰਿਟੀ ਸਾਡੇ ਕੋਲ ਵੀ ਦੇਖੋ ਪਰਾਂ ਕਰਕੇ, ਹੈਂ ਲੱਗ ਜੂ ਪਤਾ ਜੇ 10 ਮਿੰਟ ਵੀ ਟਿਕ ਗਿਆ ਤੇਰੇ ਨਾ ਪੈਪਾਂ ਦੁਬਾਰਾ ਪਾਤੀਆਂ।
ਹਾਂ, ਸਹੀ ਗੱਲ ਆ।
ਹਾਂ ਬਿਲਕੁਲ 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 ਬਿਲਕੁਲ। 10,000 ਮਾਰੋ। ਕਿਸੇ ਨੂੰ ਨਵਾਂ ਨਵਾਂ ਚਾਅ ਚੜਿਆ ਹੋਇਆ ਵੀ ਅਸੀਂ ਇੱਥੇ ਆਵਾਂਗੇ, ਉੱਥੇ ਆਵਾਂਗੇ, ਮੋਸਟ welcome, ਅਸੀਂ ਸਾਰੇ ਤੁਹਾਡੀ ਬਹੁਤ ਵੇਟ ਕਰ ਰਹੇ ਹਾਂ। ਦੂਜੀ ਗੱਲ ਤੇ ਭੈਣਾਂ ਦੇ ਵਿਆਹ ਕਰਨੇ ਆ, ਲੋੜਵੰਦ ਭੈਣਾਂ ਦੇ ਭਰਾਵਾਂ ਦੇ, ਤੁਸੀਂ ਆ ਕੇ ਸਾਨੂੰ ਦਫ਼ਤਰ ਮਿਲੋ, ਪੂਰੀ ਕੋਈ ਤੁਹਾਡਾ 1 ਰੁਪਿਆ ਨਹੀਂ ਲੱਗਣ ਦਿੰਦੇ, ਬਸ ਇੱਕ ਸ਼ਰਤ ਆ ਵੀ ਤੁਸੀਂ ਜੈਨੂਅਨ ਹੋ।
ਹੂੰ।
ਤੀਜੀ ਗੱਲ ਇਹ ਹੈ, ਜੇ ਕਿਸੇ ਨੂੰ ਜੌਬ ਚਾਹੀਦੀ ਉਹ ਇੱਥੋਂ ਆ ਕੇ ਲਿਖ ਕੇ ਲੈ ਜਾਵੇ। ਸੋ ਗੁਰੂ ਸਾਹਿਬ ਦੀ ਕਿਰਪਾ ਬਹੁਤ ਆ। ਕੋਈ ਪਹਿਲਾਂ ਸਾਨੂੰ ਸੇਵਾ ਤੇ ਵੀ ਰੋਕਦਾ ਸੀ ਵੀ ਜੇ 10,000 ਬਾਹਰ ਵੰਡਿਆ ਹੈ ਨਾ ਤੇ ਉੱਤੇ ਵੀ ਆ ਕੇ ਟੈਂ ਟੈਂ ਪੈ ਪੈ ਕਰਨੀ ਸੀ, ਹੁਣ ਤੁਹਾਡਾ ਭਰਾ ਉਹ ਤੋਂ ਵੀ ਫਰੀ ਆ। ਔਰ ਦੂਜੀ ਗੱਲ, ਮੈਂ ਕੈਮਰੇ ਤੇ ਬੜੀ ਵੱਡੀ ਗੱਲ ਕਹਿਣ ਲੱਗਿਆ ਵੀ ਮੈਂ ਇਕੱਲੇ ਨਹੀਂ ਰਹਿਣਾ, ਮੈਂ ਕਿਸੇ ਪਿੱਛੇ ਆ ਕੁਝ ਨਹੀਂ ਕਰ ਰਿਹਾ। ਮੈਂ ਇੰਨਾ ਨਿਆਣਾ ਨਹੀਂ ਹੈਗਾ ਵੀ ਮੈਂ 11 ਸਾਲ ਕਿਸੇ ਨਾਲ ਰਹਿ ਕੇ ਅੱਜ ਕਿਸੇ ਹੋਰ ਨਾਲ ਰਹਿਣ ਲੱਗ ਜਾਊਂ, ਠੀਕ ਹੈ। So love you.